ਸੂਰਜ ਵਾ ਜੀ, ਦੋਨੇ ਮੇਰੇ ਨਾਲ ਕੰਮ ਤੇ ਆਏ ਸੀ ਅੱਜ। ਇਹ ਗਏ ਸੀ ਫੱਤੋਵਾਲ ਪਿੰਡ ਗਏ ਸੀ, ਉੱਥੋਂ ਆ ਰਹੇ ਸੀ, ਠੀਕ ਆ ਜੀ। ਪੀਰ ਗੈਬ ਗਾਜੀ ਦੇ ਬੇਰ ਸਾਹਿਬ ਦੇ ਲਾਗੇ ਪੀਰ ਗੈਬ ਗਾਜੀ ਜਗ੍ਹਾ ਵਾ ਇੱਕ, ਉੱਥੇ ਇਹਨਾਂ ਦੇ ਵਿੱਚ ਇੱਕ ਗੱਡੀ ਵੱਜੀ ਆ ਜੀ ਦੋਨਾਂ ਦੇ ਵਿੱਚ। ਇਹ ਆਪਦੀ ਸਾਈਡ ਤੇ ਸੀ ਬਿਲਕੁਲ, ਗੱਡੀ ਵਾਲੇ ਯਾਨੀ ਕਿ ਇੱਦਾਂ ਚਾਹਣ, ਗੱਡੀ ਇਹਨਾਂ ਵਾਲੀ ਸਾਈਡ ਤੇ ਆਣ ਕੇ ਵੱਜੀ ਆ, ਠੀਕ ਆ ਜੀ। ਅਸੀਂ ਮੰਗ ਕਰਦੇ ਆ ਵੀ ਯਾਨੀ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹਾਂਜੀ, ਮੇਰਾ ਨਾਮ ਲਖਵੀਰ ਸਿੰਘ ਜੀ, ਪਿੰਡ ਕਰਾ ਰਾਮ ਸਿੰਘ, ਜ਼ਿਲ੍ਹਾ ਜਲੰਧਰ ਦਾ ਵਸਨੀਕ ਰਹਿਣ ਵਾਲੇ। ਹਾਂਜੀ, ਇਹ ਮੇਰੇ ਨਾਲ ਯਾਨੀ ਕਿ ਮੇਰੇ ਪਿੰਡ ਦਾ ਵਾ ਇੱਕ ਸੁਰਿੰਦਰ ਸਿੰਘ, ਪਿਤਾ ਦਾ ਨਾਮ ਹੈਗਾ ਨਾਥੀ ਜੀ ਇਹਨਾਂ ਦਾ, ਪਿੰਡ ਸਾਬੂਵਾਲ ਜੀ ਇਹਦਾ। ਇੱਕ ਸੂਰਜ ਵਾ ਜੀ, ਦੋਨੇ ਮੇਰੇ ਨਾਲ ਕੰਮ ਤੇ ਆਏ ਸੀ ਅੱਜ। ਇਹ ਗਏ ਸੀ ਫੱਤੋਵਾਲ ਪਿੰਡ ਗਏ ਸੀ, ਉੱਥੋਂ ਆ ਰਹੇ ਸੀ, ਠੀਕ ਆ ਜੀ। ਪੀਰ ਗੈਬ ਗਾਜੀ ਦੇ ਬੇਰ ਸਾਹਿਬ ਦੇ ਲਾਗੇ ਪੀਰ ਗੈਬ ਗਾਜੀ ਜਗ੍ਹਾ ਵਾ ਇੱਕ, ਉੱਥੇ ਇਹਨਾਂ ਦੇ ਵਿੱਚ ਇੱਕ ਗੱਡੀ ਵੱਜੀ ਆ ਜੀ ਦੋਨਾਂ ਦੇ ਵਿੱਚ। ਇਹ ਆਪਦੀ ਸਾਈਡ ਤੇ ਸੀ ਬਿਲਕੁਲ, ਗੱਡੀ ਵਾਲੇ ਯਾਨੀ ਕਿ ਇੱਦਾਂ ਚਾਹਣ, ਗੱਡੀ ਇਹਨਾਂ ਵਾਲੀ ਸਾਈਡ ਤੇ ਆਣ ਕੇ ਵੱਜੀ ਆ, ਠੀਕ ਆ ਜੀ। ਅਸੀਂ ਮੰਗ ਕਰਦੇ ਆ ਵੀ ਯਾਨੀ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਧੱਕਾ ਬਹੁਤ ਵੱਡਾ ਹੋਇਆ ਯਾਨੀ ਕਿ ਗਰੀਬ ਪਰਿਵਾਰ ਆ। ਦੋਵਾਂ ਦੀ ਮੌਕੇ ਤੇ ਡੈਥ ਹੋ ਗਈ। ਹਾਂਜੀ, ਇਹ ਮੈਂ ਕਿ ਪੱਥਰ ਰਗੜਾਈ ਦਾ ਕੰਮ ਕਰਦੇ ਸੀ। ਹਾਂਜੀ।
ਕਿੱਥੋਂ ਕਿੱਥੇ ਆ ਰਹੇ ਜੀ?
ਇਹ ਸੁਲਤਾਨਪੁਰੋਂ ਪਹਿਲਾਂ ਉੱਥੇ ਗਿਆ ਫੱਤੋਵਾਲ ਜੀ, ਫੱਤੋਵਾਲ ਉਹ ਯਾਨੀ ਕਿ ਸਮਾਨ ਲੈ ਕੇ ਯਾਨੀ ਕਿ ਇੱਦਾਂ ਮਤਲਬ ਰੇਹੜੀ ਤੇ ਲਦਾ ਕੇ ਜੀ ਵਾਪਸ ਆ ਰਹੇ ਸੀ। ਹਾਂਜੀ।
ਮੋਟਰਸਾਈਕਲ ਤੇ ਆ ਰਹੇ ਸੀ?
ਮੋਟਰਸਾਈਕਲ ਤੇ, ਹਾਂਜੀ, ਆ ਰਹੇ ਸੀ। ਗੱਡੀ ਵਾਲਾ ਜੀ ਦੱਸਿਆ ਵਾ ਪੁਲਿਸ ਵਿੱਚ ਆ, ਮੁਲਾਜ਼ਮ ਆ, ਹਾਂਜੀ, ਕੋਈ ਮੁਲਾਜ਼ਮ ਆ, ਉਹਦੀ ਗੱਡੀ ਆ। ਹਾਂਜੀ।
ਕਾਰਵਾਈ ਦੀ ਮੰਗ ਕਰਦੇ ਹੋ?
ਮੰਗ ਕਰਦੇ ਆ ਹਾਂਜੀ, ਯਾਨੀ ਕਿ ਜ਼ਿਆਦਾ ਇਨਸਾਫ ਚਾਹੀਦਾ ਸਾਨੂੰ। ਯਾਨੀ ਕਿ ਜੇ ਇਹ ਉਹ ਸਾਈਡ ਤੇ ਹੋਣ ਫਿਰ ਤਾਂ ਅਸੀਂ ਕਹੀਏ ਵਾਕਈ ਇਹਨਾਂ ਦੀ ਗਲਤੀ ਆ, ਪਰ ਗੱਡੀ ਇਹਨਾਂ ਦੇ ਸਾਈਡ ਤੇ ਆਈ ਆ। ਸਾਰੇ ਇਹਨਾਂ ਦੀ ਉਮਰ ਇੱਕ ਦੀ ਹੈਗੀ ਆ 36 ਕੁ ਸਾਲ, 37 ਸਾਲ ਦੀ, ਇੱਕ ਦੀ ਉਮਰ ਹੈਗੀ ਆ ਤਕਰੀਬਨ ਲਗਭਗ 30 32 ਸੇ ਬੱਚੇ। ਦੋਨੇ ਵਿਆਹੇ ਹੋਏ, ਹਾਂਜੀ ਸਰ, ਛੋਟੇ ਛੋਟੇ ਬੱਚੇ ਹਾਂਜੀ ਉਹਨਾਂ ਦੇ ਦੋਨੇ ਪਰਿਵਾਰਾਂ ਦੇ।
ਮੈਂ ਡਾਕਟਰ ਹਰਪ੍ਰੀਤ ਸਿੰਘ, ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਤੋਂ। ਆਪਣੇ ਕੋਲ ਤਕਰੀਬਨ 1 ਘੰਟਾ ਪਹਿਲਾਂ ਐਕਸੀਡੈਂਟ ਕੇਸ ਆਏ ਆ ਦੋ। ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਸੁਰਿੰਦਰ ਸਿੰਘ ਸਨ of ਨਾਥੀ, ਇਹ ਸਾਬੂਵਾਲ ਦਾ ਰਹਿਣ ਵਾਲਾ। ਦੂਸਰਾ ਸੂਰਜ ਸਿੰਘ ਸਨ of Lehmber Singh, ਇਹ ਕੰਗ ਕਲਾਂ ਜਲੰਧਰ ਦਾ ਰਹਿਣ ਵਾਲਾ। ਇਹਨਾਂ ਦਾ ਐਕਸੀਡੈਂਟ ਜਲੰਧਰ ਮੂਸੇਵਾਲ ਰੋਡ ਤੇ ਹੋਇਆ। ਇਹ ਦੋਨੋਂ ਬਰੋਡ ਡੈਡ ਆਏ ਆ ਆਪਣੇ ਕੋਲ। ਇਹਨਾਂ ਦੀ ਇਨਫੋਰਮੇਸ਼ਨ ਅਸੀਂ ਪੁਲਿਸ ਨੂੰ ਭੇਜ ਦਿੱਤੀ ਹੈ ਅਗਲੇਰੀ ਕਾਰਵਾਈ ਵਾਸਤੇ ਤੇ ਜਿਹੜੀਆਂ ਬੋਡੀਜ਼ ਹੈ ਮੋਰਚਰੀ ਦੇ ਵਿੱਚ ਰਖਵਾ ਲਈਆਂ ਗਈਆਂ ਨੇ ਤੇ ਇਹਨਾਂ ਦੇ ਅਟੈਂਡੈਂਟ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ।